जैसे कि आप जानते हैं, uppal farm wali kudi की video viral हुई है, लेकिन यह किसने की, क्योंकि क्या हुआ जी आपको यह वीडियो में पता लगेगा। आप मुझे लास्ट तक वीडियो देखकर बताना कि लड़का सही बोला है या लड़की। कमेंट में जरूर बताना, आपकी सपोर्ट ही लड़की या लड़के को इंसाफ दवा सकती है।
ਵੀ ਮੇਰੀਆਂ ਆ, ਉਹ ਵੀ ਸੱਚ ਆ। ਉਹ ਵੀਡੀਓਜ਼ ਮੇਰੀਆਂ ਪ੍ਰਭ ਨਾਲ ਆ, ਉਹ ਵੀ ਸੱਚ ਆ। ਇਹ ਤੋਂ ਖੁਦ ਫੋਟੋਆਂ ਮੰਗਵਾਈਆਂ ਗਈਆਂ, ਉਹ ਇੱਕ ਬਲੈਕਮੇਲ ਤੇ ਪ੍ਰੈਸ਼ਰ ਨਾਲ ਮੰਗਵਾਈਆਂ ਗਈਆਂ। ਜਿਹੜੀਆਂ ਇਕੱਠਿਆਂ ਦੀਆਂ ਵੀਡੀਓਜ਼ ਆ, ਉਹ ਵੀਡੀਓਜ਼ ਮੈਨੂੰ ਨਹੀਂ ਪਤਾ ਕਦੋਂ ਰਿਕਾਰਡ ਹੋਈਆਂ। ਮੈਨੂੰ ਵੀ ਉਹਨੇ ਚੈਟ 'ਚ ਭੇਜੀਆਂ ਜਦੋਂ, ਉਦੋਂ ਪਤਾ ਲੱਗਾ। ਉਹ ਤੇ ਉਹਦਾ ਫਰੈਂਡ ਇੰਦਰ।
ਕਿ ਜਦੋਂ ਰਿਕਾਰਡ ਕੀਤੀ ਉਦੋਂ ਤੁਹਾਨੂੰ ਨਹੀਂ ਪਤਾ ਲੱਗ ਰਿਹਾ ਸੀਗਾ ਕਿ ਤੁਸੀਂ ਰਿਲੇਸ਼ਨ ਬਣਾ ਰਹੇ ਹੋ ਔਰ ਤੁਹਾਡੀ ਵੀਡੀਓ ਬਣ ਰਹੀ ਹੈ?
ਨਹੀਂ, ਉਦੋਂ ਮੈਨੂੰ ਨਹੀਂ ਪਤਾ। ਮੈਨੂੰ ਵੀਡੀਓਜ਼ ਉੱਦਣ ਪਤਾ ਲੱਗੀਆਂ ਜਿੱਦਣ ਮੈਂ ਇਹਨੂੰ ਨਾ ਨੁੱਕਰ ਕਰਨੀ ਸ਼ੁਰੂ ਕਰ ਦਿੱਤੀ। ਤਾਂ ਇਹਨੇ ਮੈਨੂੰ ਇਹ ਕਿਹਾ ਵੀ ਘਰਾਂ ਬਾਹਰ ਆ, ਮੈਂ ਕਿਹਾ ਮੈਂ ਨਹੀਂ ਆਉਣਾ। ਥੋੜ੍ਹੀ ਵਲਗਰ ਲੈਂਗੁਏਜ ਯੂਜ਼ ਕਰਦਾ ਸੀਗਾ। ਉਸ ਤੋਂ ਬਾਅਦ ਇਹਨੇ ਮੈਨੂੰ ਚੈਟ 'ਚ ਵੀਡੀਓ ਭੇਜੀ ਸੀਗੀ, ਜਿਹੜਾ ਤੁਸੀਂ ਸਕਰੀਨਸ਼ਾਟ ਦੇਖ ਹੀ ਰਹੇ ਹੋ। ਅੱਜ ਕੱਲ੍ਹ ਜੋ ਸੋਸ਼ਲ ਮੀਡੀਆ 'ਤੇ ਚੱਲ ਰਿਹਾ, ਉਹ ਸਾਰਾ ਕੁਛ ਟਰੁੱਥ ਆ।
ਦੇ ਵਿੱਚ ਨਸ਼ਾ ਪਾਇਆ ਔਰ ਗੱਡੀ ਦੇ ਵਿੱਚ ਆਪੱਤੀਜਨਕ ਵੀਡੀਓ ਬਣਾਈ ਔਰ ਇਹ ਧਮਕੀਆਂ ਵੀ ਦਿੱਤੀਆਂ ਕਿ ਜੇ ਤੂੰ ਮੇਰੇ ਨਾਲ ਇਹ ਗਲਤ ਕੰਮ ਨਾ ਕੀਤਾ ਤਾਂ ਮੈਂ ਤੇਰਾ ਨੁਕਸਾਨ ਕਰਾਂਗਾ, ਵੀਡੀਓ ਵਾਇਰਲ ਕਰ ਦੇਵਾਂਗਾ।
ਜਿਹੜੀ ਇਹ ਗੱਲ ਐਲੀਗੇਸ਼ਨ ਲੱਗੇ ਆ, ਇਹ ਇਹਨਾਂ ਨੇ ਐਲੀਗੇਸ਼ਨ ਲਾਏ ਆ ਸਤੰਬਰ ਦੋ ਹਜ਼ਾਰ ਚੌਵੀ ਤੇ ਮੇਰੇ ਬੇਟੇ ਦੀ ਦੋਹਾਂ ਦੀ ਜਿਹੜੀ ਗੱਲਬਾਤ ਹੋਣੀ ਸ਼ੁਰੂ ਹੋਈ ਹੈ, ਫਰਵਰੀ ਦੋ ਹਜ਼ਾਰ ਪੱਚੀ ਚ ਗੱਲ ਹੋਣੀ ਸ਼ੁਰੂ ਹੋਈ ਆ, ਜਦੋਂ ਇਹਨਾਂ ਦੀ ਟੁੱਟ ਗਈ ਆ, ਜਦੋਂ ਇਹਨਾਂ ਨੇ ਸਾਡੇ ਖਿਲਾਫ ਤੋੜ ਭੰਨ ਦਾ ਪਰਚਾ ਵੀ ਦਿੱਤਾ ਸੀ ਨੂਰਮਹਿਲ ਥਾਣੇ। ਬਾਈ ਜੀ ਜਿਹੜੀ
ਤੁਸੀਂ ਸਭ ਨੇ ਦੇਖਿਆ ਔਰ ਉਸ ਪੂਰੇ ਮਾਮਲੇ ਦੇ ਵਿੱਚ ਇੱਕ ਬਹੁਤ ਹੀ ਅਹਿਮ ਖਬਰ ਹੈ, ਬਹੁਤ ਵੱਡੀ ਖਬਰ ਹੈ ਕਿ ਪੁਲਿਸ ਨੇ ਆਖਰਕਾਰ ਐਕਸ਼ਨ ਕੀਤਾ। ਜਲੰਧਰ ਦਿਹਾਤੀ ਪੁਲਿਸ ਨੇ ਐਕਸ਼ਨ ਕੀਤਾ ਔਰ ਜੋ ਮੁੰਡਾ ਜਿਸ ਦੇ ਉੱਪਰ ਕੁੜੀ ਨੇ ਇਲਜ਼ਾਮ ਲਾਏ ਸੀ ਪ੍ਰਭਜੋਤ, ਉਹਦੇ ਖਿਲਾਫ ਆਖਰਕਾਰ ਐਫ ਆਈ ਆਰ ਦਰਜ ਹੋ ਗਈ ਹੈ। ਉਸ ਦਾ ਇੱਕ ਸਾਥੀ ਹੈ ਇੰਦਰ, ਉਸ ਦੇ ਖਿਲਾਫ ਵੀ ਪੁਲਿਸ ਨੇ ਪਰਚਾ ਦਰਜ ਕਰ ਲਿਆ। ਬੋਲਡ ਪੰਜਾਬ ਟੀਵੀ ਤੇ ਇੰਟਰਵਿਊ ਦੌਰਾਨ ਕੁੜੀ ਨੇ ਜਿਹੜੀਆਂ ਗੱਲਾਂ ਕਹੀਆਂ ਸੀ, ਕੁੜੀ ਨੇ ਕਈ ਐਲੀਗੇਸ਼ਨ ਲਾਏ ਸੀ, ਬਹੁਤ।